ਪਿਛਲੀ ਜਿਹੜੀ ਕਮੇਟੀ ਸੀ, ਇੱਥੇ ਬੱਚਿਆਂ ਦਾ ਪ੍ਰੋਗਰਾਮ ਨਹੀਂ ਸੀ ਕਰਨ ਦਿੰਦੇ। ਤੇ ਹਰਿਆਣਾ ਕਮੇਟੀ ਦਾ ਮੈਂ ਧੰਨਵਾਦ ਕਰਦਾ ਤੇ ਵਧਾਈ ਵੀ ਦਿੰਦਾ ਕਿ ਇਸ ਸਥਾਨ ਤੇ ਬੱਚਿਆਂ ਨੂੰ ਬੜੇ ਹੀ ਸੋਹਣੇ ਸੁਚੱਜੇ ਢੰਗ ਨਾਲ ਪ੍ਰੋਗਰਾਮ ਕਰਨ ਵਾਸਤੇ ਪੰਜੋਖਰਾ ਸਾਹਿਬ ਪਿਛਲੇ ਸਮੇਂ ਜੋ ਬੱਚਿਆਂ ਨੂੰ ਗੁਰੂ ਦਰਬਾਰ ਦੇ ਅੰਦਰ ਬੈਠ ਕੇ ਉਹਨਾਂ ਨੂੰ ਮਾਨਤਾ ਦਿੱਤੀ ਗਈ, ਇਨਾਮ ਦਿੱਤੇ ਗਏ, kirtan ਦੀ ਹਾਜ਼ਰੀ ਦਿੱਤੀ ਗਈ।
ਬੱਚਿਆਂ ਨੇ ਗੁੱਤਾਂ ਕੀਤੀਆਂ ਨੇ ਜਾਂ ਟੋਪੀ ਪਾਈ ਹੈ ਜੀ, ਉਹਨਾਂ ਦੇ ਨੰਬਰ ਕੱਟੇ ਜਾਣਗੇ ਜੀ। ਕਦੀ ਵੀ ਕਿਸੇ ਬੱਚੇ ਨੇ ਕਿਸੇ ਕੰਪੀਟੀਸ਼ਨ ਦੇ ਵਿਚਕਾਰ ਕਾਲੀ ਪੱਗ ਕਦੇ ਨਹੀਂ ਬੰਨ੍ਹਣੀ ਜੀ। 7 ਨੰਬਰ ਦਿੱਤੇ ਗਏ ਨੇ ਜੀ ਜੈਤੇਗ ਸਿੰਘ ਜੀ ਨੂੰ।
ਅੱਜ ਸਾਡੇ ਬੱਚਿਆਂ ਨੂੰ ਇੱਕ ਚਿਪਸ ਦੇ ਪੈਕਟ ਦੇ ਕੇ ਤੇ ਉਹਨਾਂ ਦੇ ਵਿਚਾਰ ਬਦਲੇ ਜਾ ਸਕਦੇ ਨੇ।
ਵੈਸੇ ਆਪਾਂ ਸਟੇਜਾਂ ਦੀਆਂ ਚੀਜ਼ਾਂ ਨਹੀਂ ਦੱਸੀ ਜਾਂਦੀਆਂ, ਪਰ ਮੈਂ ਦੱਸ ਰਿਹਾ ਤੁਹਾਨੂੰ, ਤੁਹਾਡਾ ਦਮਾਲਾ ਪੈਰਾਂ 'ਚ ਆਉਂਦਾ, ਤੁਹਾਡੀ ਦਸਤਾਰ ਪੈਰਾਂ 'ਚ ਆਉਂਦੀ ਹੈ, ਤੁਸੀਂ ਡਿਸਕੁਆਲੀਫਾਈ ਵੀ ਕੀਤੇ ਜਾ ਸਕਦੇ ਹੋ ਤੇ ਨੰਬਰ ਵੀ ਕੱਟੇ ਜਾ ਸਕਦੇ ਨੇ। ਇਹ ਸਿੱਖਣ ਵਾਲੀ ਚੀਜ਼ ਹੈ, ਕੰਪੀਟੀਸ਼ਨ 'ਚ ਨਹੀਂ ਦੱਸੀ ਜਾਂਦੀ, ਮੈਂ ਫਿਰ ਵੀ ਦੱਸ ਰਿਹਾ। ਜਿਹੜੇ ਬੱਚੇ ਸਕੂਲਾਂ ਵੱਲੋਂ ਆਏ ਨੇ ਉਹ ਰਾਈਟ ਸਾਈਡ ਤੇ, ਜਿਹੜੇ ਬੱਚੇ ਆਪਣਾ ਓਪਨ ਆਏ ਨੇ ਉਹ ਲੈਫਟ ਸਾਈਡ ਤੇ ਹੋ ਜਾਣਗੇ।
ਧੁੱਪ ਤਾਂ ਨਹੀਂ ਹੈਗਾ ਬੱਚੇ।
ਪਿੱਛੇ ਘੁੰਮੋ ਬਾਬਾ ਜੀ ਹੁਣ ਸਾਰੇ ਇੱਕ ਵਾਰੀ।
ਉਸ ਸਾਈਡ ਮੂਵ ਕਰੋ। ਕਰੋ ਤੁਸੀਂ।
ਇੱਕ ਚੀਜ਼ ਮੈਂ ਗੁਸਤਾਖੀ ਮਾਫ, ਪਹਿਲੇ ਮੈਨੂੰ ਬੋਲਣੀ ਚਾਹੀਦੀ ਸੀ, ਪਰ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ, ਜਿਨ੍ਹਾਂ ਬੱਚਿਆਂ ਨੇ ਗੁੱਤਾਂ ਕੀਤੀਆਂ ਨੇ ਜਾਂ ਟੋਪੀ ਪਾਈ ਹੈ ਜੀ, ਉਹਨਾਂ ਦੇ ਨੰਬਰ ਕੱਟੇ ਜਾਣਗੇ ਜੀ, ਕਿਉਂਕਿ ਦਸਤਾਰ ਮੁਕਾਬਲਾ ਗੁਰਮਤਿ ਅਨੁਸਾਰ ਕੇਸਾਂ ਤੇ ਹੁੰਦਾ ਜੀ।
ਸਾਰੇ ਖਿਡਾਰੀਆਂ ਨੂੰ ਬੇਨਤੀ ਹੈ ਕਿ ਦਸਤਾਰ ਪੈਰਾਂ 'ਚ ਨਹੀਂ ਰੱਖਣੀ, ਨਾ ਸਟੇਜ ਤੇ। ਇਹਦੇ ਥੱਲੇ ਪਹਿਲਾਂ ਕੋਈ ਕੱਪੜਾ ਰੱਖੋ ਤਾਂ ਦਸਤਾਰ ਰੱਖਣੀ ਹੈ ਜੀ। ਖਿਡਾਰੀਆਂ ਨੂੰ ਬੇਨਤੀ ਹੈ ਕਿ ਦਸਤਾਰ ਪੈਰਾਂ 'ਚ ਨਹੀਂ ਰੱਖਣੀ, ਜਾਂ ਆਪਣੀ ਝੋਲੀ 'ਚ ਰੱਖੋ ਜਾਂ ਥੱਲੇ ਕੋਈ ਲੀੜਾ ਕੱਪੜਾ ਵਿਛਾਓ, ਉਹਦੇ ਉੱਤੇ ਦਸਤਾਰ ਰੱਖਿਓ।
ਬੱਚੋ, ਸਾਰਿਆਂ ਨੂੰ ਬੇਨਤੀ ਹੈ, ਇਹ ਮੁਕਾਬਲਾ 10 ਮਿੰਟ ਦਾ, ਠੀਕ ਹੈ ਜੀ?
ਹਾਂਜੀ, ਰੈਡੀ ਹੋ ਜੀ? ਕਰ ਦਈਏ ਸ਼ੁਰੂ?
ਸਤਿ ਸ੍ਰੀ ਅਕਾਲ।
ਕਦੀ ਵੀ ਕਿਸੇ ਬੱਚੇ ਨੇ ਕਿਸੇ ਕੰਪੀਟੀਸ਼ਨ ਦੇ ਵਿਚਕਾਰ ਕਾਲੀ ਪੱਗ ਕਦੇ ਨਹੀਂ ਬੰਨ੍ਹਣੀ ਜੀ। ਨੀਲੀ ਪੱਗ ਡਾਰਕ ਨੇਵੀ ਨੂੰ ਨਹੀਂ ਬੰਨ੍ਹਣੀ, ਕਿਉਂਕਿ ਉਹ ਡਾਰਕ ਹੁੰਦੇ, ਤੁਹਾਡੀ ਲੜ ਦੀ ਸਫਾਈਆਂ ਨਹੀਂ ਦਿਖਦੀਆਂ। ਕਦੇ ਵੀ ਅਲਾਉਡ ਨਹੀਂ ਹੁੰਦੀ, ਇਸ ਚੀਜ਼ ਨੂੰ ਸਿੱਖਣ ਦੀ ਲੋੜ। ਲੋ ਜੀ, ਮੈਂ ਲਾਸਟ ਇੱਕ ਮਿੰਟ ਮੇਰੇ ਵੀਰ ਮਿਊਜ਼ਿਕ ਸਿੰਘ ਜੀ ਨੂੰ ਦਿੱਤੇ ਗਏ ਨੇ 9 ਨੰਬਰ। ਓਵਰਆਲ ਦੇ ਬੱਚੇ ਖੜੇ ਹੋਣਗੇ ਸ਼ਾਇਦ, ਮੈਂ ਕਹਿੰਦਾ ਗੁਰਬਖਸ਼ ਸਿੰਘ ਹੀ ਹੈ ਸ਼ਾਇਦ। 7 ਨੰਬਰ ਦਿੱਤੇ ਗਏ ਨੇ ਐਸ਼ਮੀਨ ਕੌਰ। ਅੱਛਾ ਜੀ, ਐਸ਼ਮੀਨ ਕੌਰ ਜੀ ਮਿਲੇ ਨੇ 7 ਨੰਬਰ, ਇਹੀ ਨੇ ਐਸ਼ਮੀਨ। ਚਲੋ, 7 ਨੰਬਰ ਦਿੱਤੇ ਗਏ ਨੇ ਜੀ ਜੈਤੇਗ ਸਿੰਘ ਜੀ ਨੂੰ। ਜੈਤੇਗ ਕੌਣ ਹੈ? Very good. ਇਹਨਾਂ ਨੂੰ ਮਿਲ ਕੇ ਨਹੀਂ 7 ਨੰਬਰ ਦਿੱਤੇ ਨੇ ਇਹਨਾਂ ਨੂੰ। 8 ਨੰਬਰ ਦਿੱਤੇ ਨੇ ਜੀ ਵੀਰ ਪ੍ਰਤਾਪ ਸਿੰਘ ਜੀ ਨੂੰ। ਕੌਣ ਹੈ? ਕੀ ਬਾਤ ਹੈ। 9 ਨੰਬਰ ਮਿਲੇ ਨੇ ਜੀ ਪ੍ਰਭ ਸ਼ਰਨ ਸਿੰਘ ਜੀ ਨੂੰ। ਪ੍ਰਭ ਸ਼ਰਨ ਸਿੰਘ ਕੌਣ ਹੈ? ਤੁਸੀਂ ਹੋ ਪ੍ਰਭ ਸ਼ਰਨ ਸਿੰਘ? ਕੀ ਬਾਤ। 7 ਨੰਬਰ ਮਿਲੇ ਨੇ ਰਮਨੀਤ ਸਿੰਘ ਜੀ ਨੂੰ। ਰਮਨੀਤ ਸਿੰਘ।
ਰਮਨੀਕ ਸਿੰਘ ਕੌਣ ਹੈ?
ਤੁਸੀਂ ਹੋ, ਹੱਥ ਖੜਾ ਕਰੋ ਉੱਪਰ। ਬੋਲੇ ਸੋ ਨਿਹਾਲ।
ਅਰਸ਼ਪ੍ਰੀਤ ਕੌਰ, ਇਹ ਬੱਚੀ ਨੂੰ ਮਿਲੇ ਨੇ 8 ਨੰਬਰ ਜੀ। ਜੱਜ ਸਾਹਿਬਾਨਾਂ ਵੱਲੋਂ ਪੂਰੀ ਖੁੱਲੀ ਕਿਰਪਾ। ਹੁਣ ਟੋਟਲ ਕਰ ਲੈਂਦੇ ਆ ਜੀ।
ਰੂਪ ਹੋ ਕੇ ਫਤਿਹ ਦੀ ਸਾਂਝ ਪਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤੇ ਸਾਧ ਸੰਗਤ ਜੀ, ਜਿਹੜਾ ਗੁਰੂ ਨਾਨਕ ਸਾਹਿਬ ਜੀ ਦੇ ਸਿੱਖਾਂ ਦੇ ਘਰੇ ਜਿਸ ਬੱਚੇ ਦਾ ਜਨਮ ਹੋਇਆ, ਉਹ ਬਚਪਨ ਤੋਂ ਲੈ ਕੇ ਆਖਰੀ ਸਵਾਸ ਤੱਕ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਕੇਸਾਂ ਦੀ ਬੇਅਦਬੀ, ਰੋਮਾਂ ਦੀ ਬੇਅਦਬੀ ਕਰੇ ਨਹੀਂ ਸਕਦਾ। ਇਹ ਮਾਤਾ ਪਿਤਾ ਦਾ ਹੀ ਰੋਲ ਹੈ, ਸਵੇਰ ਤੋਂ ਹੀ ਬੱਚਿਆਂ ਨੂੰ ਜੋ ਤਿਆਰੀ ਕਰਦੇ ਨੇ, ਜਿਵੇਂ ਹੁਣ ਤਿਆਰੀ ਕਰਾਈ ਹੈ, ਤੇ ਚੰਗੇ ਸੁਚੱਜੇ ਢੰਗ ਦੇ ਨਾਲ ਬੱਚੇ ਨੂੰ ਚੰਗੇ ਸੰਸਕਾਰ ਦੇਣੇ। ਪਰ ਉਹ ਮਾਪੇ ਸੰਸਕਾਰ ਦੇ ਸਕਦੇ ਨੇ ਜਿਹੜੇ ਗੁਰੂ ਨਾਨਕ ਦੀ ਸਿੱਖੀ ਨਾਲ ਜੁੜੇ ਨੇ, ਤੇ ਜਿਹੜੇ ਸਿੱਖੀ ਤੋਂ ਦੂਰ ਨੇ, ਆਪਣੇ ਬੱਚਿਆਂ ਨੂੰ ਕਿਵੇਂ ਸਿੱਖੀ ਨਾਲ ਜੋੜਨਗੇ? ਵੈਸੇ ਇਹ ਦਿਨ ਜਿਹੜੇ ਸ਼ਹੀਦਾਂ ਦੇ ਚੱਲ ਰਹੇ ਨੇ, ਸਫਰ ਸ਼ਹਾਦਤ ਦੇ ਨਾਂ ਤੇ ਸਾਰੇ ਸ਼ਹਿਰ ਦੇ ਵਿੱਚ, ਸਾਰੇ ਪਿੰਡਾਂ ਕਸਬਿਆਂ ਦੇ ਵਿੱਚ ਗੁਰਮੁਖ ਪਿਆਰਿਆਂ ਨੇ ਸਮਾਗਮ ਰੱਖੇ ਹੋਏ ਨੇ। ਇਹਨਾਂ ਸਮਾਗਮਾਂ ਦੇ ਵਿੱਚ ਉਹਨਾਂ ਮਹਾਨ ਗੁਰੂ ਕੇ ਪਿਆਰਿਆਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਬਾਣੀ ਤੇ ਬਾਣੀ ਨਾਲ ਜੋੜਨ ਵਾਸਤੇ ਕਿੱਡੇ ਵੱਡੇ ਉਪਰਾਲੇ ਨੇ। ਸਾਨੂੰ ਕਹਿਣ ਦੀ ਲੋੜ ਨਹੀਂ ਪੈਣੀ ਚਾਹੀਦੀ ਕਿ ਬੇਟਾ ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਕੇਸ ਨਹੀਂ ਕਟਾਣੇ। ਕਈ ਵਾਰੀ ਮਾਪੇ ਕਹਿੰਦੇ ਨੇ ਜੀ ਸਵੇਰੇ ਬੱਚਾ ਰੋਂਦਾ, ਟਾਈਮ ਹੋ ਜਾਂਦਾ, ਬੱਸ ਆ ਜਾਂਦੀ, ਸੰਭਾਲਿਆ ਨਹੀਂ ਜਾਂਦਾ, ਇਸ ਕਰਕੇ ਥੋੜੇ ਕਟਾ ਦਈਏ, ਫਿਰ ਬਾਅਦ ਚ ਰੱਖ ਲਾਂਗੇ। ਨਹੀਂ ਭਾਈ, ਜੇ ਬਚਪਨ ਵਿੱਚ ਹੀ ਬੱਚਿਆਂ ਨੂੰ ਕੇਸਾਂ ਤੋਂ ਦੂਰ ਕਰ ਦਿੱਤਾ, ਵੱਡੇ ਹੋ ਕੇ ਫਿਰ ਕਿਵੇਂ ਰੱਖਣਗੇ? ਇਸ ਕਰਕੇ ਸਿੱਖੀ ਸਰੂਪ ਨਾਲ ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬੇਨਤੀ ਕੀਤੀ ਸਿੰਘਾਂ ਨੇ, ਮਹਾਰਾਜ ਇੱਕ ਸਾਹਿਬਜ਼ਾਦੇ ਨੂੰ ਤੇ ਰੱਖ ਲੈਂਦੇ, ਮਹਾਰਾਜ ਵੰਸ਼ ਚੱਲੇਗੀ। ਮਹਾਰਾਜ ਕਹਿੰਦੇ ਕਿਹਨਾਂ ਦੀ ਗੱਲ ਕਰਦੇ, ਤੁਸੀਂ ਕੌਣ ਹੋ? ਤੁਸੀਂ ਵੀ ਮੇਰੇ ਬੱਚਿਆਂ ਤੋਂ ਜ਼ਿਆਦਾ ਬਿਹਤਰ ਸਤਿਕਾਰਯੋਗ ਹੋ, ਜੋ ਬੇਗਾਨੀਆਂ ਮਾਵਾਂ ਦੇ ਕੁੱਖਾਂ ਤੋਂ ਜਨਮ ਲੈ ਕੇ ਮੇਰੇ ਨਾਲ ਰਹਿ ਕੇ ਪੂਰਾ ਤਨ ਮਨ ਧਨ ਸੌਂਪ ਕੇ ਸੇਵਾ ਕਰ ਰਹੇ ਹੋ। ਮੈਨੂੰ ਆਪਣਿਆਂ ਦਾ ਨਹੀਂ, ਤੁਹਾਡਾ ਵੀ ਜ਼ਿਆਦਾ ਫਿਕਰ ਹੈ। ਤੇ ਇਸ ਵੇਲੇ ਆਖਿਆ ਮਹਾਰਾਜ ਕਿਰਪਾ ਕਰੋ, ਇਹ ਚੌਹੀ ਦੋਵਾਂ ਦਾ ਪਤਾ ਨਹੀਂ, ਦੋ ਅੱਖਾਂ ਸਾਹਮਣੇ ਸ਼ਹੀਦ ਹੋ ਗਏ। ਤੇ ਗੁਰੂ ਸਾਹਿਬ ਕਹਿਣ ਲੱਗੇ, ਯੋਧਿਓ ਇਹ ਮੋਹ ਨਾ ਜਗਾਓ, ਤੁਸੀਂ ਸਾਰੇ ਹੀ ਮੇਰੇ ਪੁੱਤਰ ਹੋ, ਸਮਾਂ ਆਏਗਾ ਮੇਰਾ ਖਾਲਸਾ ਆਪਣੇ ਬੱਚਿਆਂ ਨੂੰ ਬਾਣੇ ਤੇ ਬਾਣੀ ਦੇ ਨਾਲ ਸਜਾ ਕੇ ਜਦੋਂ ਦਰਸ਼ਨ ਕਰਨ ਗੁਰਦੁਆਰੇ ਆਇਆ ਕਰੇਗਾ, ਮੈਂ ਆਪਣੇ ਫਤਿਹ ਸਿੰਘ ਜੋਰਾਵਰ ਸਿੰਘ ਦੇ ਉਹਨਾਂ ਵਿੱਚੋਂ ਦਰਸ਼ਨ ਕਰਿਆ ਕਰਾਂਗਾ। ਆਖੋ ਸਤਿਨਾਮ ਸ੍ਰੀ। ਪਰ ਜਦੋਂ ਬੱਚੇ ਸਾਡੇ ਆਪ ਹੁਦਰੇ ਹੋ ਕੇ, ਸਿੱਖੀ ਤੋਂ ਮੁਨਕਰ ਹੋ ਕੇ, ਕੇਸ ਦਾੜ੍ਹੀ ਕਟਾ ਕੇ, ਜਾਂ ਛੋਟੇ ਬੱਚੇ ਕੇਸਾਂ ਤੋਂ, ਮਾਤਾਵਾਂ ਕਹਿੰਦੀਆਂ ਬਹੁਤ ਸਮਾਂ ਲੱਗਦਾ ਜੀ, ਬੱਚੇ ਰੋਂਦੇ ਨੇ, ਤਿਆਰੀ ਵਿੱਚ ਸਮਾਂ ਲੱਗਦਾ ਨਾ, ਸਮਾਂ ਨਹੀਂ ਹੈ, ਉਹਨਾਂ ਨੂੰ ਸਿੱਖੀ ਤੋਂ ਖਾਰਜ ਕਰ ਦਿੰਦੇ ਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਜਦੋਂ ਮੱਥਾ ਟੇਕਣ ਜਾਂਦੇ ਹੋ ਸ਼ਬਦ ਰੂਪ ਦੇ ਚਰਨਾਂ 'ਚ, ਤੇ ਮਹਾਰਾਜ ਕੀ ਕਹਿੰਦੇ ਹੋਣਗੇ ਵੀ ਇੰਨੇ ਅਵੇਸਲੇ ਹੋ ਗਏ, ਮੇਰੇ ਜੋਰਾਵਰ ਸਿੰਘ ਤੇ ਫਤਿਹ ਸਿੰਘ ਦੀ ਕੁਰਬਾਨੀ ਵਿੱਚ ਕੋਈ ਕਮਜ਼ੋਰੀ ਦਿਸੀ ਤੁਹਾਨੂੰ, ਜੋ ਆਪਣੇ ਬੱਚਿਆਂ ਨੂੰ ਸਿੱਖੀ ਤੋਂ ਦੂਰ ਕਰ ਰਹੇ ਹੋ?
ਇਹ ਆਪਾਂ ਨੂੰ ਤੇ ਸਮਝ ਨਹੀਂ ਆਉਂਦੀ, ਜਿਨ੍ਹਾਂ ਨੂੰ ਸੋਝੀ ਹੈ ਅੰਦਰ ਅਨੁਭਵ ਹੋ ਜਾਂਦਾ ਕਿ ਗੁਰੂ ਸਾਹਿਬ ਦੀ ਨਜ਼ਰਾਂ ਸਾਡੇ ਤੇ ਜਿਹੜੀਆਂ ਨੇ ਉਹ ਪਿਆਰ ਵਾਲੀਆਂ ਨਹੀਂ, ਕਿਉਂਕਿ ਆਪਣੇ ਬੱਚਿਆਂ ਨੂੰ ਆਪਾਂ ਸਿੱਖੀ ਤੋਂ ਦੂਰ ਕਰ ਦਿੱਤਾ। ਇਸ ਕਰਕੇ ਜਿਹੜੇ ਚੰਗੇ ਸੰਸਕਾਰ ਦੇਣ ਵਾਲੇ ਮਾਤਾ ਪਿਤਾ ਨੇ, ਉਹਨਾਂ ਦਾ ਔਲਾਦ ਪੱਖੋਂ ਵੀ ਪਰਮਾਤਮਾ ਦੇ ਦਰ ਤੇ ਉਹਨਾਂ ਨੂੰ ਬਖਸ਼ਿਸ਼ਾਂ ਮਿਲਦੀਆਂ ਨੇ ਕਿ ਔਲਾਦ ਨੂੰ ਚੰਗਾ ਰਾਹ ਵਿਖਾਏ। ਇਸ ਕਰਕੇ ਕਹਿਣ ਦੀ ਵੀ ਲੋੜ ਨਹੀਂ, ਜਿਹੜਾ ਸਿੱਖਾਂ ਦੇ ਘਰੇ ਜਨਮ ਹੋਏ ਹੈ ਉਹ ਸਿੱਖੀ ਸਰੂਪ ਰੱਖੇ। ਆ ਥੋੜ੍ਹੇ ਦਿਨ ਇੱਕ ਬੱਚਾ ਆਇਆ, ਉਹਨੇ ਦੱਸਿਆ, ਕਹਿੰਦੇ ਭਰਾ ਗੁਰਦੁਆਰਾ ਮੈਨੇਜਮੈਂਟ ਨੇ ਹਰਿਆਣਾ ਬਿਲਾਸਪੁਰ ਦੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਮਿਲੀ ਹੈ, ਉਹਨੂੰ ਛੋਟਾ ਅਹੁਦਾ ਮਿਲਿਆ, ਉਹ ਸੇਵਾ ਕਰਦੇ ਉਹਨੂੰ ਕੋਈ ਰਿਸ਼ਤਾ ਵੀ ਹੋਇਆ। ਤੇ ਜਿਹੜੀ ਬੱਚੇ ਕੋਲ ਉਹਦੀ ਫੋਟੋ ਗਈ ਹੈ, ਉਹ ਕਹਿਣ ਲੱਗੇ ਜੀ ਬਾਕੀ ਤੇ ਸਾਰਾ ਕੁਝ ਠੀਕ ਹੈ, ਤੁਸੀਂ ਨਾ ਕੇਸ ਦਾੜਾ ਕਟਾ ਦਿਓ, ਸੋਹਣਾ ਨਹੀਂ ਲੱਗਦਾ, ਮੈਂ ਮੋਨੇ ਨਾਲ ਵਿਆਹ ਕਰਾਉਣਾ। ਇਹ ਬਹੁਤ ਬੱਚਿਆਂ ਦੀ ਜਿਹੜੀ ਹੈਗੀ ਹੈ ਇਹ ਪੇਚਕਸ ਰੱਖੀ ਜਾਂਦੀ ਵੀ ਮੋਨੇ ਨਾਲ ਵਿਆਹ ਕਰਾਉਣਾ, ਡੁੱਬ ਕੇ ਮਰ ਜਾਣਾ ਚਾਹੀਦਾ। ਆਪਾਂ ਮਾਤਾ ਭਾਗ ਕੌਰ ਜੀ ਦੇ ਵਾਰਸ ਹਾਂ ਤੇ ਉਹਨਾਂ ਬੱਚਿਆਂ ਨੂੰ ਸੋਚ ਲੈਣਾ ਚਾਹੀਦਾ ਕਿ ਚੰਦ ਦਿਨਾਂ ਦੀ ਜ਼ਿੰਦਗੀ ਅੰਦਰ ਆਪਾਂ ਕਿਸੇ ਦੇ ਸਰੂਪ ਨੂੰ ਵਿਗਾੜ ਕੇ ਆਪਣੇ ਵੱਲੇ ਖਿੱਚਣਾ। ਆਪਾਂ ਕਹਿੰਦੇ ਸ਼ਹੀਦੀ ਜੋੜ ਮੇਲ, ਇਹਦਾ ਭਾਵ ਕੀ ਹੈ? ਆਪਾਂ ਨੇ ਆਪ ਵੀ ਮਿਲਣਾ ਗੁਰੂ ਚਰਨਾਂ ਤੇ, ਤੇ ਦੂਜਿਆਂ ਨੂੰ ਵੀ ਮਿਲਣਾ। ਜੇ ਦੂਜਿਆਂ ਨੂੰ ਗੁਰੂ ਦੀ ਸਿੱਖੀ ਤੋਂ ਤੋੜ ਕੇ ਆਪਾਂ ਕਹਾਂਗੇ ਵੀ ਹਾਂ ਸ਼ੌਂਕ ਜਿਹੜੇ ਸੰਸਾਰ ਤੇ ਰਹਿ ਕੇ ਆਪਾਂ ਸ਼ੌਂਕ ਹੀ ਪੂਰੇ ਕਰਨੇ ਨੇ, ਕਿੰਨੇ ਕੁ ਦਿਨ ਕਰੋਗੇ? ਗੰਗੂ ਬ੍ਰਾਹਮਣ ਨੇ ਵੀ ਸ਼ੌਂਕ ਪੂਰਾ ਕੀਤਾ ਸੀ ਮਾਇਆ ਦੀ ਬਿਰਤੀ ਨਾਲ, ਕੀ ਖੱਟਿਆ ਸਦਾ ਲਈ ਲਾਹਣਤਾਂ ਪਈਆਂ। ਮੋਤੀ ਰਾਮ ਮਹਿਰਾ ਨੇ ਉਸੇ ਮਾਇਆ ਦੇ ਨਾਲ ਮਾਤਾ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾ ਕੇ ਸੇਵਾ ਕੀਤੀ, ਰਹਿੰਦੀ ਦੁਨੀਆ ਤੱਕ ਜਸ ਹੁੰਦਾ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ, ਸਮਾਂ ਬਹੁਤਾ ਨਹੀਂ ਲਾਉਣਾ। ਸਮੁੱਚੇ ਪ੍ਰਬੰਧਕ ਵੀਰਾਂ ਦਾ ਸਭ ਦਾ ਹਾਰਦਿਕ ਤੌਰ ਤੇ ਧੰਨਵਾਦ ਕਰਦੇ ਹਾਂ। ਗੁਰੂ ਕਿਰਪਾ ਕਰੇ ਚੜ੍ਹਦੀ ਕਲਾ ਵਿੱਚ ਇਸੇ ਤਰ੍ਹਾਂ ਹੀ ਇਹ ਜਿਹੜਾ ਪ੍ਰੋਗਰਾਮ ਹੈ ਇਹ ਚੜ੍ਹਦੀ ਕਲਾ ਵਿੱਚ ਕਰਨ ਤੇ ਮਾਲਕ ਕਿਰਪਾ ਕਰਨ। ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਹੋਰ ਉਤਸ਼ਾਹ ਤੇ ਪਿਆਰ ਬਖਸ਼ਣ ਤੇ ਸੰਗਤਾਂ ਦਾ ਸਹਿਯੋਗ ਬਖਸ਼ਣ, ਸਮੁੱਚੇ ਗੁਰਦੁਆਰਾ ਮੈਨੇਜਮੈਂਟ ਹਰਿਆਣਾ ਕਮੇਟੀ ਦਾ ਸਹਿਯੋਗ ਬਖਸ਼ਣ, ਤਾਂ ਕਿ ਰਲ ਮਿਲ ਕਰਕੇ ਪ੍ਰੋਗਰਾਮ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਕਰ ਸਕੀਏ, ਬੱਚਿਆਂ ਨੂੰ ਸਿੱਖੀ ਤੇ ਬਾਣੀ ਤੇ ਬਾਣੀ ਨਾਲ ਜੋੜ ਕੇ ਗੁਰੂ ਦੀ ਅਸੀਸ ਲੈ ਸਕੀਏ।
ਲੈਪਟਾਪ ਹੀ ਲੈਂਦਾ, ਇਹਨੂੰ ਦੇ ਦਿਓ। ਬੱਚੇ ਕੋਲ ਹੀ, ਮੇਰੇ ਕੋਲ ਨਹੀਂ ਹੈ।
ਪਿਛਲੀ ਜਿਹੜੀ ਕਮੇਟੀ ਸੀ ਇੱਥੇ ਬੱਚਿਆਂ ਦਾ ਪ੍ਰੋਗਰਾਮ ਨਹੀਂ ਸੀ ਕਰਨ ਦਿੰਦੇ। ਇਹ ਹਰਿਆਣਾ ਕਮੇਟੀ ਦਾ ਮੈਂ ਧੰਨਵਾਦ ਕਰਦਾ ਤੇ ਵਧਾਈ ਵੀ ਦਿੰਦਾ ਕਿ ਇਸ ਸਥਾਨ ਤੇ ਬੱਚਿਆਂ ਨੂੰ ਬੜੇ ਹੀ ਸੋਹਣੇ ਸੁਚੱਜੇ ਢੰਗ ਨਾਲ ਪ੍ਰੋਗਰਾਮ ਕਰਨ ਵਾਸਤੇ ਪੰਜੋਖਰਾ ਸਾਹਿਬ ਪਿਛਲੇ ਸਮੇਂ ਜੋ ਬੱਚਿਆਂ ਨੂੰ ਗੁਰੂ ਦਰਬਾਰ ਦੇ ਅੰਦਰ ਬੈਠ ਕੇ ਉਹਨਾਂ ਨੂੰ ਮਾਨਤਾ ਦਿੱਤੀ ਗਈ, ਇਨਾਮ ਦਿੱਤੇ ਗਏ, kirtan ਦੀ ਹਾਜ਼ਰੀ ਦਿੱਤੀ ਗਈ। ਪਹਿਲਾਂ ਨਹੀਂ ਸੀ ਮਿਲਦਾ। ਮੇਰੇ ਤੇ ਕਹਿਣ ਤੋਂ ਗੁੱਸਾ ਵੀ ਹੋ ਜਾਂਦੇ ਨੇ ਪਏ ਹੋਰ ਜਿਹੜਾ ਕਾਰਜ ਗੁਰੂ ਦੇ ਚਰਨਾਂ ਵਿੱਚ ਕਰਨਾ ਹੈ, ਸਿੱਖੀ ਨਾਲ ਬੱਚਿਆਂ ਨੂੰ ਜੋੜਨਾ ਹੈ, ਉਹ ਮੈਨੇਜਮੈਂਟ ਦਾ ਫਰਜ਼ ਬਣਦਾ ਕਿ ਛੋਟੇ ਪੌਦੇ ਤੋਂ ਵੱਡਾ ਹੋਣਾ।
ਜੇ ਆਪਾਂ ਛੋਟੀ ਪਨੀਰੀ ਨੂੰ ਹੀ ਨਹੀਂ ਸੰਭਾਲਾਂਗੇ, ਵੱਡੇ ਹੋ ਕੇ ਕੀ ਕਰਨਗੇ? ਇਸ ਕਰਕੇ ਸਭ ਨੂੰ ਮੈਂ ਵਧਾਈ ਦਿੰਦਾ ਇਹ ਸ਼ਹੀਦੀ ਜੋੜ ਮੇਲੇ ਦੇ ਅੰਦਰ, ਸ਼ਹੀਦੀ ਜੋੜ ਸਭਾ ਅੰਦਰ ਆਪ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ। ਸਤਿਗੁਰੂ ਜੀ ਦਿਨ ਦੁੱਗਣੀ ਰਾਤ ਚੌਗੁਣੀ ਉਤਸ਼ਾਹ ਪਿਆਰ ਬਖਸ਼ ਕੇ ਚੜ੍ਹਦੀ ਕਲਾ ਬਖਸ਼ੇ। ਸਤਿਗੁਰੂ ਜੀ ਮਿਹਰ ਕਰਨ, ਹੋਰ ਵੱਡੇ ਪੱਧਰ ਤੇ ਇਹ ਜਿਹੜੇ ਸਮਾਗਮ ਨੇ, ਬੱਚਿਆਂ ਨੂੰ ਸਿੱਖੀ ਸਰੂਪ ਨਾਲ ਕਿਵੇਂ ਮਾਵਾਂ ਬੱਚਿਆਂ ਨੂੰ ਤਿਆਰ ਕਰਕੇ ਸਟੇਜ ਤੇ ਆਪ ਜੀ ਦੇ ਸਾਹਮਣੇ ਤੇ ਰੋਲ ਅਦਾ ਕੀਤਾ। ਇੱਦਾਂ ਸਭ ਨੇ ਇਹਨਾਂ ਨੂੰ ਵੇਖ ਕੇ, ਵੀਡੀਓ ਚੱਲ ਰਹੀ ਹੈ, ਚੈਨਲ ਚੱਲ ਰਹੇ ਨੇ, ਇਹਨਾਂ ਨੂੰ ਵੇਖ ਕੇ ਸਿੱਖੀ ਬੱਚੇ ਜਿਹੜੇ ਨੇ ਉਹਨੂੰ ਸੰਭਾਲੋ। ਤੇ ਉਹ ਬੱਚੇ ਨੇ ਜਦੋਂ ਕਿਹਾ ਵੀ ਮੈਨੂੰ ਮੋਨੇ ਨਾਲ ਵਿਆਹ ਕਰਾਉਣਾ, ਉਹਨੇ ਚੰਗੀ ਤਰ੍ਹਾਂ ਤਾੜਨਾ ਕੀਤੀ। ਕਹਿੰਦੇ ਡੁੱਬ ਕੇ ਮਰ ਜਾ, ਮੈਨੂੰ ਤੇਰੇ ਵਰਗੀਆਂ ਬਥੇਰੀ ਮਿਲ ਜਾਣਗੀਆਂ, ਮੈਨੂੰ ਕੀ ਕਰਨਾ, ਮੈਨੂੰ ਸਿੱਖੀ ਪਿਆਰੀ ਹੈ। ਆਖਿਆ ਮੇਰੇ ਵੱਲੇ ਕਦੇ ਦੇਖੀਂ ਵੀ ਨਾ, ਅਸੀਂ ਸਰੂਪ ਵਿਗਾੜ ਕੇ ਤੇਰੇ ਨਾਲ ਵਿਆਹ ਕਰਾ ਕੇ ਜੀਵਨ ਭਰ ਸਫ਼ਰ ਕਰਾਂਗੇ ਤੇ ਗੁਰੂ ਦੀ ਨਿਗਾਹ ਵਿੱਚੋਂ ਡਿੱਗ ਕੇ ਬੇਮੁਖ ਹੋ ਕੇ ਜਾਵਾਂਗੇ। ਆਹ ਦਿਨ ਕਿਹੜੇ ਚੱਲ ਰਹੇ ਨੇ? ਫਤਿਹਗੜ੍ਹ ਦੀ ਧਰਤੀ ਤੇ ਸੋਚ ਪਹੁੰਚਾ ਦਿੱਤੀ ਉਸ ਬੱਚੀ ਦੀ। ਕਹਿੰਦੇ ਐਨੇ ਨਹੀਂ ਤਸੀਹੇ ਝੱਲ ਕੇ ਵੀ ਸਾਹਿਬਜ਼ਾਦਿਆਂ ਨੇ ਕੇਸਾਂ ਨੂੰ ਹੱਥ ਨਹੀਂ ਪਾਉਣ ਦਿੱਤਾ ਤੇ ਸੀਸ ਨਹੀਂ ਝੁਕਾਇਆ, ਆਪਣੀਆਂ ਜਾਨਾਂ ਵਾਰ ਗਏ। ਉਹ ਬੱਚੀ ਚੁੱਪ ਕਰਕੇ ਫੋਨ ਕੱਟ ਗਈ। ਇਸ ਕਰਕੇ ਸਾਡਾ ਵੀ ਇਹ ਕਿਰਦਾਰ ਹੋਣਾ ਚਾਹੀਦਾ। ਜੇ ਕੋਈ ਬੱਚਾ ਕੋਈ ਵਿਰੋਧੀ ਕਹਿੰਦਾ ਕੀ ਲੋੜ ਹੈ ਐਡਾ ਵੱਡਾ ਜੂੜਾ ਕੀਤਾ, ਕਈ ਵਾਰੀ ਟੀਚਰ ਵੀ ਕਹਿ ਦਿੰਦੇ ਨੇ ਆਹ ਪੱਗ ਖੋਲ੍ਹ ਦੇ, ਆਹ ਜੂੜਾ ਕਾਹਨੂੰ ਰੱਖਿਆ, ਹਵਾ ਲੱਗਣ ਦੇ, ਪੜ੍ਹਨਾ ਹੈ ਤੂੰ। ਪਿਆਰਿਓ, ਨਿਹੰਗ ਸਿੰਘ ਖਲੋਤੇ ਨੇ, ਕਿੱਡੇ ਕਿੱਡੇ ਦਮਾਲੇ ਨੇ, ਕੀ ਇਹਨਾਂ ਦੇ ਬੱਚੇ ਨਹੀਂ ਪੜ੍ਹਦੇ? ਆਹ ਛੋਟਾ ਜਿਹਾ ਭੁਜੰਗੀ ਖਲੋਤਾ ਹੈ, ਇਹ ਵੀ ਦਮਾਲਾ ਸਜਾਏ ਹੈ। ਐਦਾਂ ਨਹੀਂ ਬੋਝ ਦਮਾਲੇ ਦੇ ਨਾਲ ਨਹੀਂ, ਇਹ ਬੋਝ ਤੇ ਉਦੋਂ ਹੁੰਦਾ ਜਦੋਂ ਕੋਈ ਟੈਨਸ਼ਨ ਹੋਵੇ, ਕੋਈ ਸਦਮਾ ਹੋਵੇ ਜਾਂ ਕੋਈ ਪਰੇਸ਼ਾਨੀ ਬੱਚੇ ਨੂੰ ਹੋਵੇ। ਆਪਾਂ ਵੀ ਵੇਖਦੇ ਹਾਂ ਪਰੇਸ਼ਾਨੀ ਵੀ ਸਾਡੇ ਦਿਮਾਗ ਕਿਹੋ ਜਿਹੇ ਹੁੰਦੇ ਨੇ। ਇਸ ਕਰਕੇ ਸਾਡੇ ਰਵਾਲੋਂ ਦੀ ਬੱਚੀ ਸੀ, ਜਦੋਂ ਉਹਨੇ ਸਕੂਲ ਦਾ ਪੜ੍ਹਾਈ ਜਿਹੜੀ ਹੈ ਉਹ ਪੂਰੀ ਕਰ ਲਈ, ਟੀਚਰ ਨੇ ਉਹਦੇ ਪਿਤਾ ਨੂੰ ਸਪੈਸ਼ਲ ਬੁਲਾਇਆ ਤੇ ਬੁਲਾ ਕੇ ਉਹਦੇ ਪਿਤਾ ਨੂੰ ਖੜ੍ਹਾ ਕੇ ਕਿਹਾ ਸਟੇਜ ਤੇ, ਕਹਿੰਦੇ ਸੁਰਿੰਦਰ ਸਿੰਘ, ਕਹਿੰਦੇ ਤੇਰੀ ਬੱਚੀ ਦੇ ਸਾਡੇ ਕੋਲ 3 ਸਾਲ ਜਿਹੜਾ ਇਹਨਾਂ ਨੇ ਸਮਾਂ ਲਾਇਆ, ਕਦੇ ਕੇਸਾਂ ਦੇ ਦਰਸ਼ਨ ਨਹੀਂ ਕੀਤੇ। ਕਹਿੰਦੇ ਬਾਕੀਆਂ ਦੇ ਸਿਰ ਢਕੇ ਨਹੀਂ ਵੇਖੇ, ਇੰਨਾ ਸਿਰ ਤੇ ਪਰਦਾ ਰੱਖਦੀ ਸੀ ਉਹ। ਤੇ ਸਾਨੂੰ ਵੀ ਕੇਸਾਂ ਦਾ ਸਤਿਕਾਰ ਕਰਨਾ ਚਾਹੀਦਾ। ਜਿੰਨਾ ਕੇਸਾਂ ਦਾ ਸਤਿਕਾਰ ਕਰਾਂਗੇ, ਓਨਾ ਸਿੱਖੀ ਵਿੱਚ ਸਾਡਾ ਜੀਵਨ ਜਿਹੜਾ ਪ੍ਰਫੁੱਲਤ ਹੋਵੇਗਾ। ਇਸ ਕਰਕੇ ਸਭ ਦਾ ਹਾਰਦਿਕ ਤੌਰ ਤੇ ਧੰਨਵਾਦ। ਗੁਰੂ ਕਿਰਪਾ ਕਰੇ ਜਿਹੜੀਆਂ ਮਾਵਾਂ ਆਪਣੇ ਬੱਚਿਆਂ ਨੂੰ ਚੰਗੇ ਤਰ੍ਹਾਂ ਦੇ ਨਾਲ ਅਨੁਸ਼ਾਸਨ ਵਿੱਚ ਰੱਖਦੇ ਹੋ, ਚੰਗੇ ਸੰਸਕਾਰ ਦੇ ਕੇ ਗੁਰੂ ਦੀ ਸਿੱਖੀ ਵੱਲ ਪ੍ਰੇਰਿਤ ਕਰਦੇ ਨੇ, ਗੁਰੂ ਕਿਰਪਾ ਕਰੇ ਉਹਨਾਂ ਨੂੰ ਉੱਚਾ ਸੁੱਚਾ ਜੀਵਨ ਬਖਸ਼ੇ, ਉਹਨਾਂ ਦੇ ਜੀਵਨ ਨੂੰ ਵੇਖ ਕੇ ਬਾਕੀਆਂ ਨੂੰ ਵੀ ਜੀਵਨ ਸੇਧ ਮਿਲੇ। ਹੋਈਆਂ ਭੁੱਲਾਂ ਦੀ ਖਿਮਾ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਮਹਾਂਪੁਰਖਾਂ ਦਾ, ਜੋ ਬੜੀ ਅਸੀਸ ਸਾਨੂੰ ਬਖਸ਼ੀ ਹੈ। ਮੈਂ ਬੇਨਤੀ ਕਰਦਾ ਵੀ ਟੋਟਲ ਲਿਆਓ ਜੀ, ਹਨਾ? ਬਾਕੀ ਪੇਰੈਂਟਸ ਨੂੰ ਬੇਨਤੀ ਹੈ ਜੀ, ਆਪ ਜੀ ਦਾ ਟੋਟਲ ਜਲਦੀ ਸ਼ੇਅਰ ਕਰਾਂਗੇ, ਨੰਬਰ ਤੇ ਦੱਸ ਹੀ ਤਿੰਨ ਤੁਹਾਨੂੰ। ਆ ਜਾਓ ਸਾਰੇ ਫੌਜਾਂ ਅੱਗੇ ਆਓ। ਗਲਤ ਨਾ ਹੋਵਾਂ ਤੇ ਮੇਰੀ ਹਾਂ ਜਾਂ ਨਾ ਦਾ ਜਵਾਬ ਜੈਕਾਰੇ ਦਿਆ ਜੇ। ਇੱਕ ਮਿੰਟ, ਆਵਾਜ਼ ਬੰਦ ਕਰਿਆ ਜੇ। ਜੇਕਰ ਮੈਂ ਥੱਲੇ ਬੈਠਾ ਹੁੰਦਾ, ਇਹ ਬੱਚੇ ਸਟੇਜ ਤੇ ਹੁੰਦੇ, ਤੇ ਮੇਰਾ ਮਨ ਕਰਨਾ ਸੀ ਸਟੇਜ ਤੇ ਆ ਕੇ ਮੈਂ ਵੀ ਫੋਟੋ ਖਿਚਾ ਲੈਣਾ ਨਾਲ।
ਇੱਧਰ, ਹਾਂ, ਸਾਹਮਣੇ।
ਜਿਨ੍ਹਾਂ ਦਾ ਕਰ ਰਿਹਾ ਉਹ ਜੈਕਾਰਾ ਲਾ ਦਿਓ।
ਲਿਆ ਬੱਚੇ ਲਿਆਓ।
ਉਹਨਾਂ ਤੋਂ ਸਿੱਖੋ। ਜ਼ਿੰਦਗੀ ਦੇ ਵਿੱਚ ਨਾ ਦੋ ਚੀਜ਼ਾਂ ਆਉਣਗੀਆਂ, ਕਦੀ ਸੁੱਖ ਆਏਗਾ, ਕਦੀ ਦੁੱਖ ਆਏਗਾ, ਕਦੀ ਇੰਨੀ ਵੱਡੀ ਮੁਸ਼ਕਲ ਆਏਗੀ ਕਿ ਉਸ ਸਮੇਂ ਨੂੰ ਝੱਲਣਾ ਔਖਾ ਹੋ ਜਾਂਦਾ ਹੈ। ਉਹਨਾਂ ਸਮਿਆਂ ਤੇ ਤੁਹਾਨੂੰ ਸਾਹਿਬਜ਼ਾਦਿਆਂ ਦਾ ਇਤਿਹਾਸ ਸਾਥ ਦੇਵੇਗਾ। ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ ਕਿ ਉਹ ਵੀ ਸਾਡੀ ਉਮਰ ਦੇ ਸਨ, ਥੋੜੇ ਵੱਡੇ ਹੋ ਗਏ, ਉਹ ਤੇ ਚੇਤੇ ਕਰਨਾ ਸਾਹਿਬਜ਼ਾਦੇ ਸਾਡੇ ਤੋਂ ਛੋਟੇ ਸਨ ਤੇ ਉਹਨਾਂ ਦੇ ਵਿਚਾਰ ਕਿੰਨੇ ਮਜ਼ਬੂਤ ਸੀ। ਅੱਜ ਸਾਡੇ ਬੱਚਿਆਂ ਨੂੰ ਇੱਕ ਚਿਪਸ ਦੇ ਪੈਕਟ ਦੇ ਕੇ ਤੇ ਉਹਨਾਂ ਦੇ ਵਿਚਾਰ ਬਦਲੇ ਜਾ ਸਕਦੇ ਨੇ, ਪਰ ਨਿੱਕੇ ਨਿੱਕੇ ਸਾਹਿਬਜ਼ਾਦਿਆਂ ਦੇ ਵਿਚਾਰ ਇੰਨੇ ਮਜ਼ਬੂਤ ਸੀ ਕਿ ਵੱਡੇ ਵੱਡੇ ਲਾਲਚ ਵੀ ਉਹਨਾਂ ਨੂੰ ਡੁਲਾ ਨਹੀਂ ਸਕੇ, ਉਹਨਾਂ ਨੂੰ ਭਟਕਾ ਨਹੀਂ ਸਕੇ। ਤੇ ਉਹ ਇੱਕੋ ਗੱਲ ਤੋਂ ਵਾਕਿਫ ਸਨ ਕਿ ਸਾਡੇ ਦਾਦਾ ਧੰਨ ਗੁਰੂ ਤੇਗ ਬਹਾਦਰ ਜੀ ਹਨ, ਜਿਹੜੇ ਮੁਗਲੀਆ ਸਲਤਨਤ ਦੇ ਅੱਗੇ ਝੁਕੇ ਨਹੀਂ। ਉਹ ਜਾਣਦੇ ਸਨ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪੁੱਤਰ ਹਾਂ, ਜਿਹੜੇ ਕਿਸੇ ਦੇ ਅੱਗੇ ਝੁਕਦੇ ਨਹੀਂ। ਸੋ ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਹੈ, ਤੁਹਾਨੂੰ ਔਖੇ ਸੌਖੇ ਸਮੇਂ ਦੇ ਵਿੱਚ ਸਾਹਿਬਜ਼ਾਦੇ ਮਾਰਗਦਰਸ਼ਨ ਜ਼ਰੂਰ ਦੇਣਗੇ। ਇੱਕ ਨਾ ਜਦੋਂ ਸਾਹਿਬਜ਼ਾਦਿਆਂ ਨੂੰ ਆਖਰੀ ਵਾਰ ਸ਼ਹੀਦ ਕਰਨ ਲੱਗੇ, ਇੱਟਾਂ ਵੀ ਆ ਗਈਆਂ, ਗਾਰਾ ਵੀ ਆ ਗਿਆ, ਸਭ ਕੁਝ ਆ ਗਿਆ, ਤੇ ਜਲਾਦ ਕਹਿਣ ਲੱਗਾ ਵੀ ਕੁਛ ਖੌਫ ਖਾਓ ਮੌਤ ਦਾ, ਗੱਲ ਮੰਨ ਲਵੋ ਸ਼ਰੀਰ ਦੀ, ਬੈਠੀ ਕਲੇਜਾ ਪਕੜ ਕੇ ਮਾਂ ਹੋਵੇਗੀ ਉਡੀਕਦੀ। ਤੇ ਕਹਿੰਦੇ ਉਹ ਕਿ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਕਹਿਣ ਲੱਗਾ, ਫਿਰ ਸਾਹਿਬਜ਼ਾਦਾ ਬੋਲਿਆ, ਸੁਣਿਓ ਜਲਾਦਾ ਭੋਲਿਆ, ਤੂੰ ਕਾਰ ਆਪਣੀ ਕਰੀ ਜਾ ਹੈ ਕਾਸ ਤੋਂ ਚਿੱਤ ਡੋਲਿਆ, ਸਾਡੇ ਘਰ ਆਨੰਦ ਹੈ ਗਮ ਨੂੰ ਕੋਈ ਥਾਂ ਨਹੀਂ, ਬੈਠੇ ਕਲੇਜਾ ਪਕੜ ਕੇ ਐਸੀ ਸਾਡੀ ਮਾਂ ਨਹੀਂ। ਕਹਿੰਦੇ ਉਹ ਮਾਤਾ ਗੁਜਰੀ ਹੈ, ਕਹਿੰਦੇ ਤੂੰ ਆਪਣਾ ਕੰਮ ਕਰ, ਐ ਸਿਤਮਗਰ ਤੂੰ ਸਿਤਮ ਕਰ, ਬਸ ਹਸ਼ਰ ਵੇਖ ਦਿਲ ਕਰੜਾ ਕਰ, ਮੇਰੀ ਹੋਣੀ ਮੈਂ ਵਰਾਂਗਾ ਤੂੰ ਨਾ ਡਰ, ਇਤਿਹਾਸ ਤੈਨੂੰ ਜ਼ੁਲਮੀ ਤੇ ਮੈਨੂੰ ਸੂਰਮਾ ਆਖੇਗਾ, ਬਸ ਇੰਤਜ਼ਾਰ ਕਰ। ਸੋ ਐਸੀਆਂ ਆਪਾਂ ਸਿੱਖਿਆਵਾਂ ਲੈ ਕੇ ਜਾਣੀਆਂ ਨੇ। ਹੁਣ ਭਾਈ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਜੋ ਰਿਜ਼ਲਟ ਕੱਢਿਆ ਗਿਆ, ਮਾਫ ਕਰਨਾ ਪਰ ਸਾਨੂੰ ਕੱਢਣਾ ਪਿਆ ਬੱਚਿਆਂ ਚੋਂ, ਪਰ ਸਾਰੇ ਹੀ ਬੱਚੇ ਬਹੁਤ ਕਾਬਲ ਸੀ, ਬਹੁਤ ਯੋਗ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬੇਨਤੀ ਕਰਾਂਗਾ ਸਾਰੇ ਜਥੇਦਾਰ ਸਾਹਿਬਾਨ ਨਾਲ ਹੀ ਆ ਜਾਣ, ਇੱਕ ਫੋਟੋ ਯਾਦਗਾਰੀ ਇਹਨਾਂ ਬੱਚਿਆਂ ਨਾਲ ਵੀ ਹੋ ਜੇ। ਆ ਜਾਓ।
ਮੈਂ ਬੈਲਟੋ ਸਕੂਲ ਦੇ ਮਾਨਯੋਗ ਪ੍ਰਿੰਸੀਪਲ ਸਾਹਿਬਾਨ ਕਪਾਲ ਮੋਚਨ ਤੋਂ ਆਏ ਨੇ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਹਾਈ ਸਕੂਲ ਤੋਂ, ਸ਼੍ਰੀ ਹਰਗੋਬਿੰਦ ਸਾਹਿਬ ਪਬਲਿਕ ਸਕੂਲ ਤੋਂ, ਉਹ ਵੀ ਨਾਲ ਆ ਕੇ ਸੱਜਣ ਜੀ। ਪੂਰੀ ਟੀਮ ਨੂੰ ਬੇਨਤੀ ਕਰਾਂਗਾ, ਪਰਮਿੰਦਰ ਕੌਰ ਜੀ ਅੱਗੇ ਆ ਜਾਓ, ਮੋਲਕ ਸਿੰਘ ਜੀ ਇੱਕ ਮਿੰਟ ਅੱਗੇ ਆ ਜਾਓ, ਇੱਕ ਯਾਦਗਾਰੀ ਫੋਟੋ। ਆਓ ਜੀ। ਸਾਰੇ ਸੱਜ ਗਏ ਜੀ। ਤੇ ਮੈਨੂੰ ਤਾਂ ਐਂ ਲੱਗਦਾ ਵੀ ਮੈਂ ਤੇ ਇਹਨਾਂ ਤੋਂ ਸਭ ਤੋਂ ਛੋਟਾ ਬੱਚਾ, ਮੈਂ ਇੱਥੇ ਬਹਿ ਜਾਣਾ। ਲਓ ਜੀ, ਗਰੁੱਪ ਫੋਟੋ ਲੈ ਲਓ ਜੀ। ਕੌਣ ਲੈ ਰਿਹਾ? ਹਾਂਜੀ ਹਾਂਜੀ, ਕੈਮਰੇ ਵਾਲਾ ਵੀਰ ਕਿੱਥੇ ਗਿਆ? ਭਾਜੀ ਇੱਕ ਮਿੰਟ, ਉੱਥੇ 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 ਉੱਥੇ। ਛੋਟੇ ਬੱਚੇ ਨੇ, ਛੋਟਿਆਂ ਨਾਲ ਛੋਟੇ ਹੀ ਅੱਛੇ ਲੱਗਣਗੇ। ਮੈਂ ਛੋਟਾ ਹੈਗਾ ਤਾਂ ਕਰਕੇ ਬੈਠਾ। ਕੈਮਰੇ ਵਾਲਾ ਵੀਰ ਕਿੱਥੇ ਹੈ ਸਾਡਾ?
ਆ ਰਿਹਾ, ਆ ਰਿਹਾ।
ਪ੍ਰੈਟੀ ਵੀਰ ਆ ਗਏ, ਚਲੋ ਧੰਨਵਾਦ। ਕਾਫੀ ਪਿੱਛੇ ਹੋ ਜਾਓ।